ਉਹ ਵੀ ਦੋਸਤੋ, ਆਪਾਂ ਤੁਹਾਨੂੰ ਘੁਲਾੜ ਚੱਲਦਾ ਦਿਖਾਉਣਾ ਆ। ਦੇਖੋ, ਝੋਕਾ ਲਾ ਰਿਹਾ ਬੰਦਾ ਹਨਾ, ਤੇ ਘੁਲਾੜ ਤੇ ਦੇਖੋ ਝੋਕਾ ਲਾਉਣ ਵਾਸਤੇ ਇੱਕ ਬੰਦਾ ਹੁੰਦਾ ਆ। ਇੰਜਣ, ਜਨਰੇਟਰ, ਮੋਟਰ ਕਿਵੇਂ ਪਟੇ ਪਾ ਕੇ ਚੱਲ ਰਹੀ ਆ। ਉਹ ਘੁਲਾੜ ਨੂੰ ਬੰਦਾ ਇੱਕ ਗੰਨਾ ਪਾ ਰਿਹਾ, ਉਧਰ ਲੱਗਿਆ ਪਿਆ। ਪੂਰੀ ਸੈਟਅਪ ਕਰਿਆ ਹੁੰਦਾ ਇਹਨਾਂ ਨੇ। ਦੇਖੋ, ਇੱਕ ਤਰ੍ਹਾਂ ਦਾ ਪੂਰਾ ਸੈਟਅਪ ਬਣਾਇਆ ਹੁੰਦਾ ਹਨਾ, ਵੀ ਹਰੇਕ ਸਾਲ ਇਹ ਘੁਲਾੜ ਲਾਉਂਦੇ ਹੀ ਲਾਉਂਦੇ ਨੇ। ਕਿਵੇਂ ਸ਼ੱਕਰ ਬਣਦੇ ਆ, ਕਿਵੇਂ ਗੁੜ ਬਣਦਾ, ਕਿੰਨਾ ਪ੍ਰੋਸੈਸ ਹੁੰਦਾ, ਦੇਖੋ ਤੁਸੀਂ ਕਿਵੇਂ ਉਹਨਾਂ ਨੇ ਕੜਾਹੇ ਪਾਏ ਨੇ, ਫਿਕਸ ਕਰੇ ਹੁੰਦੇ ਨੇ ਸਾਰੇ ਕੜਾਹੇ ਇਹਨਾਂ ਨੇ ਪੱਕੇ ਤੌਰ ਤੇ। ਤੇ ਘੱਟੋ ਘੱਟ 10-12 ਬੰਦੇ ਰੱਖੇ ਹੁੰਦੇ ਨੇ ਕੱਢਣ ਨੂੰ। ਤਿੰਨ ਕੜਾਹੇ ਰੱਖੇ ਨੇ, ਉਧਰੋਂ ਕੱਢ ਕੇ ਉਧਰ ਪਾਉਂਦੇ ਨੇ। ਨੀਚੇ ਥੱਲੇ ਅੱਗ ਬਲੀ ਜਾਂਦੀ ਆ। ਉਹੀ ਗੰਨੇ ਨੂੰ ਜਿਹਨੂੰ ਪੀੜਦੇ ਨੇ, ਉਹੀ ਗੰਨੇ ਦੀ ਅੱਗ ਬਾਲਦੇ ਨੇ। ਆਹ ਦੇਖੋ ਤੁਸੀਂ ਗੰਨੇ, ਆ ਚੱਲ ਰਿਹਾ ਘੁਲਾੜ। ਜਿਹੜਾ ਇੱਧਰੋਂ ਆ ਜਾ ਰਿਹਾ ਰਫ, ਇਹਨੂੰ ਸੁਕਾ ਕੇ ਇਹ ਬਾਲਣ ਦੇ ਤੌਰ ਤੇ ਵਰਤਦੇ ਨੇ। ਜਿਹੜਾ ਘੁਲਾੜ ਦੇ ਆ ਇੱਧਰੋਂ ਨਿਕਲਦਾ ਵੇਸਟ, ਇਹਨੂੰ ਧੁੱਪੇ ਸੁਕਾ ਕੇ ਵਰਤਦੇ ਨੇ। ਉਹ ਦੇਖੋ, ਬਾਪੂ ਪਟਾ ਕੱਸਦਾ, ਪੁਰਾਣਿਆਂ ਨੂੰ ਤਾਂ ਪਤਾ ਹੀ ਆ। ਟਰਾਲੀਆਂ ਖੜੀਆਂ ਨੇ ਗੰਨੇ ਦੀਆਂ ਭਰੀਆਂ। ਆਹ ਬੰਦਾ ਹੁਣ ਇੱਧਰੋਂ ਗਰਮ ਹੋ ਗਿਆ ਜਦੋਂ ਇੱਕ ਕੜਾਹੇ 'ਚੋਂ, ਫਿਰ ਦੂਜੇ ਕੜਾਹੇ 'ਚ ਪਾ ਰਿਹਾ। ਉੱਧਰ ਲੱਗਾ ਪੈਪ ਦੇ ਥਰੂ ਆਈ ਜਾਂਦਾ। ਦੇਖ ਸਕਦੇ ਹੋ, ਘੁਲਾੜ ਚੱਲਦਾ ਹੌਲੀ ਹੌਲੀ ਵੇਸਟੇਜ ਕੱਢੀ ਜਾਂਦਾ ਇਹਦੇ ਵਿੱਚ। ਥੱਲੋਂ ਦੀ ਇਹ ਗੰਨਾ ਰਸ ਜਾ ਕੇ ਪੈਪ ਵਿੱਚ ਦੀ ਉੱਥੇ ਚੁਬੱਚੇ 'ਚ ਵਗ ਜਾਂਦਾ। ਗੰਨਿਆਂ ਦੇ ਢੇਰ ਤੇ ਚੱਲੀ ਜਾਂਦਾ ਪ੍ਰੋਸੈਸ ਬਾਏ ਪ੍ਰੋਸੈਸ। ਹਰੇਕ ਚੀਜ਼ 'ਚ ਇੱਕ ਇੱਕ ਬੰਦਾ ਕੰਮ ਕਰ ਰਿਹਾ। ਗੰਨਾ ਲਾਉਣ ਵਾਲਾ ਅਲੱਗ, ਕੜਾਹੀਆਂ 'ਚ ਤੇਲ ਕੱਢਣ ਵਾਲੇ ਅਲੱਗ, ਝੋਕਾ ਲਾਉਣ ਵਾਲਾ ਅਲੱਗ, ਤੇ ਭਾਫਾਂ ਹੀ ਉੱਡਦੀਆਂ ਨੇ, ਪੂਰੀ ਸੁਗੰਧ ਪੂਰੀ ਆਉਂਦੀ ਆ। ਸ਼ੱਕਰ ਤੇ ਗੁੜ ਤਾਜ਼ਾ ਖਾਵੇ ਉਹੀ ਵਧੀਆ। ਇਹਦੇ ਵਿੱਚ ਫਿਰ ਅਖੀਰ ਤੇ ਆ ਕੇ ਰੱਖਦੇ ਨੇ ਇਹ 'ਚ ਸੁੱਕਣਾ ਪਾਉਂਦੇ ਨੇ ਸ਼ੱਕਰ ਆ ਜੋ ਵੀ ਗੁੜ ਆ, ਪਤਲੀ ਪਤਲੀ ਪਰਤ। ਉਹ ਦੇਖੋ, ਬਾਲਟੀਆਂ ਭਰ ਕੇ ਗਰਮ ਕੱਢ ਰਿਹਾ ਬੰਦਾ। ਉਹ ਇੱਕ ਛਾਨਣੀ ਨਾਲ ਛਾਣ ਕੇ ਉਹ 'ਚ ਪਾ ਰਿਹਾ ਵੇਸਟ, ਜਿਹੜੀ ਝੱਗ ਜਿਹੀ ਉੱਪਰ ਬਣ ਜਾਂਦੀ ਆ, ਗੰਦੀ ਵੇਸਟ ਜੀ ਇਹ ਇੱਕ ਤਰ੍ਹਾਂ ਦੀ ਆ ਝੱਗ ਜਿਹੀ ਜਿਹੜੀ ਹੁੰਦੀ ਆ, ਇਹਨੂੰ ਕੱਢ ਕੇ ਆ ਟੱਬ ਜਿਹੇ 'ਚ ਰੱਖ ਰਿਹਾ ਉੱਪਰ ਜਿਹੜੀ।